ਇਸ ਵੇਲੇ ਦੀ ਵੱਡੀ ਖਬਰ ਨੂੰ ਬਿਲਕੁਲ ਹਲਕੇ 'ਚ ਨਾ ਲੈਣਾ। ਤੁਹਾਡੀ ਨਿੱਕੀ ਜਿਹੀ ਲਾਪਰਵਾਹੀ ਕਰਾ ਸਕਦੀ ਹੈ ਵੱਡਾ ਨੁਕਸਾਨ। ਲੱਗਣ ਵਾਲੀ ਹੈ ਜੰਗ, ਫੇਰ ਨਾ ਹੋਏ ਤੰਗ, ਕਰਾ ਲਓ ਟੈਂਕੀ ਫੁੱਲ ਤੇ ਰਾਸ਼ਨ ਨਾ ਜਾਇਓ ਭੁੱਲ। ਵੱਡੀ ਖਬਰ, ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਇਸ ਵੇਲੇ ਦੀ ਵੱਡੀ ਖਬਰ। ਇਸ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤੇ ਲਾਈਕ ਵੀ ਜ਼ਰੂਰ ਕਰਨਾ ਤੇ ਦੇਖਣਾ ਵੀ ਜ਼ਰੂਰ। ਅੱਜ ਰਾਤ ਤੋਂ ਲੈ ਕੇ ਰੋਜ਼ਾਨਾ 9 ਵਜੇ ਤੋਂ ਸਵੇਰੇ 5 ਵਜੇ ਤੱਕ ਬਲੈਕ ਆਊਟ ਦੇ ਹੁਕਮ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਜਾਰੀ ਹੋ ਚੁੱਕੇ ਨੇ। ਘਰਾਂ, ਦੁਕਾਨਾਂ ਜਾਂ ਵਪਾਰਕ ਅਦਾਰਿਆਂ 'ਚ ਰੋਸ਼ਨੀ ਦੀ ਇੱਕ ਵੀ ਕਿਰਨ ਬਾਹਰ ਨਹੀਂ ਹੋਣੀ ਚਾਹੀਦੀ। ਇਸ ਖਬਰ ਨੂੰ ਹਲਕੇ 'ਚ ਨਾ ਲੈਣਾ, ਕੁਝ ਵੱਡਾ ਹੋ ਸਕਦਾ ਹੈ। ਹਿੰਦ ਪਾਕ ਬਾਰਡਰ ਤੇ ਸੰਵੇਦਨਸ਼ੀਲ ਮਾਹੌਲ ਹੋਣ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਹੱਦੀ ਪਿੰਡ, ਸਰਹੱਦੀ ਇਲਾਕੇ ਤੇ ਸਰਹੱਦੀ ਸ਼ਹਿਰਾਂ ਸਮੇਤ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ 8/5/2025 ਦਿਨ ਵੀਰਵਾਰ ਤੋਂ ਰੋਜ਼ਾਨਾ ਰਾਤ 9 ਵਜੇ ਤੋਂ ਸਵੇਰੇ 5 ਵਜੇ ਤੱਕ ਪੂਰਨ ਤੌਰ ਤੇ ਬਲੈਕ ਆਊਟ ਰਹੇਗਾ। ਇਹ ਕਾਰਵਾਈ ਲਗਾਤਾਰ ਅਗਲੇ ਹੁਕਮਾਂ ਤੱਕ ਜਾਰੀ ਰਹੇਗੀ। ਇਸ ਵੱਡੀ ਖਬਰ ਨੂੰ ਅੱਗ ਵਾਂਗ ਫੈਲਾ ਦਿਓ। ਦੇਸ਼ ਭਗਤੀ ਦਾ ਸਬੂਤ ਦਿੰਦੇ ਹੋਏ ਸ਼ੇਅਰ ਕਰਨ 'ਚ ਕਸਰ ਬਿਲਕੁਲ ਨਾ ਛੱਡਿਓ। ਜੇ ਕੋਈ ਗੁਰਦਾਸਪੁਰੀਆ ਇਹਨਾਂ ਆਦੇਸ਼ਾਂ ਨੂੰ ਹਲਕੇ 'ਚ ਲੈਂਦਾ ਏ, ਕੋਈ ਸ਼ਰਾਰਤ ਕਰਦਾ ਹੈ ਜਾਂ ਕੋਈ ਰੀਲ ਬਣਾਉਂਦਾ ਹੈ, ਤਾਂ ਇਸ ਦੇ ਚੱਕਰ 'ਚ ਮਜ਼ਾਕ ਕਰਦਾ ਹੈ, ਤਾਂ ਬਹੁਤ ਮਹਿੰਗਾ ਪੈ ਸਕਦਾ ਉਸ ਨੂੰ ਇਹ ਮਜ਼ਾਕ ਤੇ ਸ਼ਰਾਰਤ। ਸੋ ਜਲਦੀ ਜਲਦੀ ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਪਹੁੰਚਾ ਦਿਓ। ਜਿੰਨਾ ਘਰਾਂ 'ਚ ਕੋਈ ਵੀ ਵਿਆਹ ਸ਼ਾਦੀ ਵਾਲਾ ਫੰਕਸ਼ਨ ਹੋਵੇ ਜਾਂ ਕੁਝ ਵੀ ਪ੍ਰੋਗਰਾਮ ਹੋਵੇ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਲਾਈਟ ਹੋਵੇਗੀ ਨਹੀਂ, ਹਨੇਰੇ 'ਚ ਉਹ ਕੀ ਕਰਨਗੇ? ਉਹਨਾਂ ਦਾ ਫੰਕਸ਼ਨ ਖਰਾਬ ਹੋ ਸਕਦਾ ਹੈ, ਮਹਿਮਾਨਾਂ ਦੀ ਖੱਜਲ ਖੁਆਰੀ ਵੀ ਹੋ ਸਕਦੀ ਹੈ। ਆਓ ਇਸ ਔਖੀ ਘੜੀ 'ਚ ਇੱਕ ਦੂਜੇ ਦਾ ਸਹਾਰਾ ਬਣੀਏ।
ਨਹੀਂ ਸਰ।
ਹੈਂ?
ਉਹ ਦੁਕਾਨ ਦੀ ਚਾਬੀ ਲੈ ਕੇ ਗਿਆ ਮੁੰਡਾ।
ਭਾਈ ਸਾਹਿਬ, ਤੁਹਾਨੂੰ ਪਤਾ ਹੈ ਕਿ ਮੌਕ ਡਰਿਲ ਕਿੰਨੇ ਵਜੇ ਸੀ, ਇਹ ਦੱਸ ਸਕਦੇ ਹੋ? ਮੈਂ ਮੀਡੀਆ ਤੋਂ ਹਾਂ, ਗੱਲ ਕਰੋ ਮੇਰੇ ਨਾਲ। ਮੌਕ ਡਰਿਲ ਦਾ ਤੁਹਾਨੂੰ ਪਤਾ ਕਿੰਨੇ ਵਜੇ ਸੀ?
ਦੁਕਾਨ ਦੀ ਨਾ।
ਤੁਹਾਨੂੰ ਦੇਸ਼ ਦਾ ਫਿਕਰ ਹੈ ਕਿ ਨਹੀਂ ਹੈ? ਇੰਨੇ ਬੇਸ਼ਰਮ ਕਿਉਂ ਤੁਸੀਂ ਲੋਕ? ਜਦੋਂ ਤੁਹਾਨੂੰ ਪਤਾ ਕਿ ਭਾਰਤ ਨਾਲ ਜੰਗ ਲੱਗੀ ਹੋਈ ਹੈ, ਤਾਂ ਤੁਸੀਂ ਲੋਕਾਂ ਨੂੰ ਦੁਕਾਨ ਜ਼ਿਆਦਾ ਜ਼ਰੂਰੀ ਹੈ। ਸ਼੍ਰੀਮਾਨ ਜੀ, ਤੁਸੀਂ ਦੱਸ ਸਕਦੇ ਹੋ? ਹਾਂਜੀ, ਤੁਹਾਨੂੰ ਨਹੀਂ ਸੀ ਪਤਾ ਇਹਦੇ ਬਾਰੇ ਕਿ ਮੌਕ ਡਰਿਲ ਕੀ ਹੁੰਦੀ ਹੈ?
ਲੈ ਕੇ ਗਿਆ।
ਮੈਂ ਕਿਹਾ ਉਹਦੀ
ਜੇ ਤੁਹਾਡੀ ਲਾਈਟ ਦੀ ਬਦੌਲਤ ਇੱਥੇ ਬੰਬ ਡਿੱਗ ਜੇ, ਜ਼ਿੰਮੇਵਾਰ ਕੌਣ ਹੈ?
ਨਹੀਂ, ਤੁਸੀਂ ਵੀ ਨਹੀਂ ਨਾ ਸਮਝਣ ਦੇ। ਤੁਹਾਨੂੰ ਕਿਹਾ ਚਾਬੀਆਂ ਮੁੰਡਾ ਲੈ ਕੇ ਗਿਆ ਵਾ, ਦੁਕਾਨ ਤੁਹਾਡੇ ਸਾਹਮਣੇ ਇਸ ਤਰ੍ਹਾਂ ਵਾ, ਹੁਣ ਨਹੀਂ ਛੱਡ ਕੇ ਥੋੜ੍ਹੀ
ਸਰਕਾਰ ਦੇ ਆਦੇਸ਼ਾਂ ਨੂੰ ਤੁਸੀਂ ਟਿੱਚ ਕਿਉਂ ਜਾਣਿਆ? ਸਿੰਪਲ ਦੱਸੋ।
ਲੈ।
ਮੈਂ ਸਿਰਫ ਸਵਾਲ ਪੁੱਛਿਆ, ਸਰਕਾਰ ਦੇ ਆਦੇਸ਼ਾਂ ਨੂੰ ਟਿੱਚ ਕਿਉਂ ਜਾਣਿਆ?
ਅੱਛਾ, ਮਤਲਬ ਕਿ ਚਾਬੀਆਂ ਰਹਿ ਗਈਆਂ ਤੇ ਆਪਾਂ ਇਸ ਤਰ੍ਹਾਂ
ਟਿੱਚ ਕਿਉਂ ਜਾਣਿਆ? ਸਿਰਫ ਇੰਨਾ ਸਵਾਲ ਹੈ ਮੇਰਾ।
ਚੱਲੇ ਆ ਸਰ, ਚੱਲੇ, ਸੋਰੀ ਸਰ, ਬਸ ਚੱਲੇ, ਲੋਕ ਲਾ ਕੇ ਚੱਲੇ।
ਸੋ ਅਸੀਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਸਰਕਾਰ ਕੱਲ ਤੋਂ ਇਹ ਗੱਲ ਦੱਸ ਰਹੀ ਹੈ ਕਿ ਮੌਕ ਡਰਿਲ ਹੋਏਗੀ, 9 ਵਜੇ ਦੇ ਨਾਲ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਹੋਣ, ਪਰ ਉੱਥੇ ਕੁਝ ਲੋਕ ਨੇ ਜਿਨ੍ਹਾਂ ਨੂੰ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮਜ਼ਾਕ ਸਮਝ ਰਹੇ ਨੇ ਭਾਰਤ ਪਾਕ ਦੀ ਜੰਗ ਨੂੰ, ਔਰ ਇਹਨਾਂ ਲੋਕਾਂ ਨੇ ਆਪਣੀ ਦੁਕਾਨ ਨੂੰ ਅਹਿਮੀਅਤ ਦਿੱਤੀ ਹੈ। ਔਰ ਇਸ ਵੇਲੇ ਅਸੀਂ ਦੱਸ ਰਹੇ ਹਾਂ ਤੁਹਾਨੂੰ ਕਿ ਵੇਖੋ ਕਿਸ ਤਰੀਕੇ ਦੇ ਨਾਲ ਬੇਸ਼ਰਮੀ ਦਾ ਹਾਲ ਦੇਖੋ ਕਿ ਲੋਕਾਂ ਨੂੰ ਪਰਵਾਹ ਹੀ ਕੋਈ ਨਹੀਂ ਹੈ। ਉਹਨਾਂ ਵਾਸਤੇ ਦੁਕਾਨ ਜ਼ਰੂਰੀ ਹੈ।
ਜੀ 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 ਜ਼ਰੂਰ।
ਜੇ ਲੈਣ ਲਈ ਇੰਨਾ ਡਏ ਜੇ ਕਰਨ, ਤੇ ਗੱਲ ਇਹ ਆ ਵੀ ਅੱਜ ਕੱਲ ਤੇ ਟੈਕਨੋਲੋਜੀ ਦਾ ਜ਼ਮਾਨਾ ਵਾ, ਗੂਗਲ ਦੇ ਉੱਤੇ ਸਾਰੇ ਨਕਸ਼ੇ ਅਪਲੋਡ ਆ ਤੇ ਉਹਨਾਂ ਨੂੰ ਪਤਾ ਨਹੀਂ ਅਸੀਂ ਕਿੱਥੇ ਕੀ ਕਰਨਾ।